ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ, ਜਿੰਨਾ ਵੀ ਆਪਣਾ YouTube ਪਰਿਵਾਰ ਆ ਜੀ, ਜਿੰਨੇ ਆਪਣੇ ਨਾਲ ਭੈਣ ਭਰਾ, ਮਾਤਾਵਾਂ, ਬਜ਼ੁਰਗ ਜੁੜੇ ਆ, ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ। ਸੰਗਤ ਜੀ, ਜਿੱਦਾਂ ਆਪ ਜਾਣਦੇ ਹੀ ਆ ਜੀ, ਰਾਤ ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਗੋਬਿੰਦ ਘਾਟ ਤੇ ਆਪਾਂ ਗੋਬਿੰਦ ਘਾਟ ਰੁਕੇ ਸੀਗੇ ਤੇ ਅੱਜ ਆਪਾਂ ਲਗਾਮਾਂ ਛੱਡਾਂਗੇ ਘੋੜੇ ਦੀਆਂ ਵਾਪਸੀ ਪੰਜਾਬ ਵੱਲ ਨੂੰ। ਤੇ ਦਰਸ਼ਨ ਮੇਲੇ ਕਰ ਲਏ ਆਪਾਂ, ਜਿੰਨਾ ਹੋ ਸਕਿਆ ਵੀਡੀਓ ਜਿਹੜੀ ਆਪ ਜੀ ਨੂੰ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ। ਤੇ ਆ ਜਾਓ ਹੁਣ ਸਮਾਨ ਲਾਈਏ ਥੱਲੇ ਤੇ ਲੱਦੀਏ ਘੋੜੇ ਤੇ, ਤੇ ਪ੍ਰਸ਼ਾਦਾ ਪਾਣੀ ਛਕੀਏ ਤੇ ਚਾਹ ਦਾ ਇੱਕ ਗਲਾਸ ਸਿੱਟੀਏ ਅੰਦਰ, ਐਨਰਜੀ ਬਣਾਈਏ ਤੇ ਫਿਰ ਛੱਡਦੇ ਹਾਂ ਲਗਾਮਾਂ ਘੋੜੇ ਦੀਆਂ ਜੀ। ਅੱਜ ਦਾ ਸਫ਼ਰ ਹੋਊਗਾ ਆਪਣਾ ਚਾਲੀ ਪੰਤਾਲੀ ਕਿਲੋਮੀਟਰ ਦਾ ਹੀ। ਅੱਜ ਆਪਾਂ ਥੋੜ੍ਹਾ ਹੀ ਸਫ਼ਰ ਕਰਨਾ ਆ, ਕਿਉਂਕਿ ਰਾਤ ਦਾ ਥਕੇਵਾਂ ਵੀ ਬਹੁਤ ਹੋਇਆ ਆ, ਕਿਉਂਕਿ ਸਿੱਧਾ ਹੀ ਆਪਾਂ ਗੋਬਿੰਦ ਧਾਮ ਤੋਂ ਦਰਸ਼ਨਾਂ ਲਈ ਗਏ ਸੀ ਹੇਮਕੁੰਟ ਸਾਹਿਬ, ਤੇ ਹੇਮਕੁੰਟ ਸਾਹਿਬ ਤੋਂ ਸਿੱਧਾ ਹੀ ਗੋਬਿੰਦ ਧਾਮ ਨਹੀਂ ਰੁਕੇ ਆਪਾਂ ਤੇ ਸਿੱਧਾ ਗੋਬਿੰਦ ਘਾਟ ਹੀ ਆ ਗਏ ਸੀਗੇ। ਰਾਤੀ ਨੌ ਕੁ ਵਜੇ ਪਹੁੰਚੇ ਸੀਗੇ ਗੁਰਦੁਆਰਾ ਗੋਬਿੰਦ ਘਾਟ ਜੀ ਆਪਾਂ। ਆਇਓ ਜੀ, ਮਿਲਦੇ ਹਾਂ ਸਫ਼ਰ ਦੇ ਨਾਲ ਨਾਲ ਜਾਣਕਾਰੀ ਸਾਂਝੀ ਕਰਦੇ ਜਾਵਾਂਗੇ। ਪਹਿਲਾਂ ਇੱਕ ਜਾਣਕਾਰੀ ਤੁਹਾਨੂੰ ਹੋਰ ਦਿੰਦੇ ਹਾਂ। ਮਾਣੋ ਜੀ ਆਨੰਦ ਕੁਦਰਤ ਦਾ। ਪਹਿਲਾਂ ਤਾਂ ਰਾਤੀ ਮੀਂਹ ਕਾਫੀ ਪੈਂਦਾ ਰਿਹਾ। ਤੇ ਆਹ ਜਿਹੜਾ ਸਾਹਮਣੇ ਹੈ ਨਾ ਆਪਣੇ ਆਹ ਲੱਗਾ ਆ, ਆਹ ਅਲਾਰਮ ਜਿਹਾ, ਇਹ ਪਾਣੀ ਦਾ ਲੱਗਾ ਆ, ਜਿਹੜਾ ਨਦੀ ਦਾ ਆ। ਨਦੀ ਦਾ ਪਾਣੀ ਜਦੋਂ ਵੱਧਦਾ ਆ ਫਿਰ ਅਲਾਰਮ ਵੱਜਦਾ ਆ ਇਹ, ਤੇ ਗੁਰਦੁਆਰੇ ਅਨਾਉਂਸਮੈਂਟ ਵੀ ਕਰ ਦਿੰਦੇ ਆ ਵੀ ਦਰਸ਼ਨਾਂ ਲਈ ਜਿਹੜੇ ਯਾਤਰੀ ਗੋਬਿੰਦ ਧਾਮ ਨੂੰ ਚੱਲੇ ਆ, ਵੀ ਪਾਣੀ ਦਾ ਲੈਵਲ ਵੱਧ ਗਿਆ ਆ, ਖਤਰਾ ਆ, ਤੇ ਇਸ ਕਰਕੇ ਰੁਕ ਜਾਓ ਤੇ ਜਾਂ ਥੋੜ੍ਹਾ ਜਿਹਾ ਸਾਵਧਾਨੀ ਵਰਤ ਕੇ ਜਾਓ। ਇਹ ਘੁੱਗੂ ਜਿਹਾ ਇਸ ਕੰਮ ਲਈ ਲੱਗਾ ਆ ਇਹ। ਤੇ ਆ ਜਾਓ ਹੁਣ ਲੱਦੀਏ ਸਮਾਨ ਪਹਿਲਾਂ ਘੋੜੇ ਤੇ। ਲਓ ਸੰਗਤ ਜੀ, ਸਮਾਨ ਇੱਥੇ ਲੱਦ ਲਿਆ ਆਪਾਂ ਘੋੜੇ ਤੇ। ਤੇ ਇੱਧਰ ਸੰਗਤ ਗੁਰੂ ਘਰ ਆ ਜੀ ਗੋਬਿੰਦ ਘਾਟ। ਇੱਧਰ ਗਗਨ ਬਾਈ ਵੀ ਤਿਆਰ ਬਰ ਤਿਆਰ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆ ਜਾਓ ਜੀ, ਛੱਡਦੇ ਆ ਲਗਾਮਾਂ। ਅੱਜ ਪਹੁੰਚਾਂਗੇ ਆਪਾਂ ਪਿੰਡ ਪਾਖੀ। ਪਾਖੀ ਪਹੁੰਚਣਾ ਭਾਜੀ ਅੱਜ ਆਪਾਂ ਨਾ, ਪਾਖੀ ਪਹੁੰਚਣਾ ਅੱਜ, ਪਾਖੀ। ਆਓ ਜੀ ਫੇਰ ਛੱਡੀਏ ਲਗਾਮਾਂ ਘੋੜੇ ਦੀਆਂ। ਲਾਓ ਜੀ ਜੈਕਾਰਾ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ। ਗਗਨ ਬਾਈ ਤਾਂ ਤੁਰ ਪਿਆ ਤੇ ਆਪਾਂ ਵੀ ਆਜੋ ਤੁਰੀਏ ਫਿਰ। ਲਓ ਜੀ ਸੰਗਤ ਜੀ, ਛੱਡਤੀਆਂ ਫਿਰ ਆਪਾਂ ਲਗਾਮਾਂ ਘੋੜੇ ਦੀਆਂ। ਪੜ੍ਹ ਲਓ ਬੋਰਡ। ਤੇ ਆਹ ਜਾ ਰਿਹਾ ਗਗਨਦੀਪ ਬਾਈ। ਚੱਲ ਵੇ ਘੋੜਿਆ ਲਾ ਦੇ ਅੱਜ ਵੇ ਪਾਖੀ। ਪਹੁੰਚਾਂਗੇ ਅੱਜ ਪਾਖੀ ਪਿੰਡ।
ਚੜ੍ਹਾਈ ਪੈਣੀ ਆ ਇੱਕ ਬਹੁਤ ਤਿੱਖੀ, ਉਹ ਚੜ੍ਹਾਈ ਪੈਣੀ ਆ ਜੋਸ਼ੀ ਮੱਠ ਵਾਲੀ। ਜੋਸ਼ੀ ਮੱਠ ਚੜ੍ਹਨਾ ਜਦੋਂ ਉਦੋਂ ਮਾਣੋ ਜੀ ਫਿਰ ਆਨੰਦ ਆਲੇ ਦੁਆਲੇ ਦਾ। ਆਹ ਦੇਖੋ ਡਿੱਗਦਾ ਝਰਨਾ। ਤੇ ਆਪਾਂ ਹੁਣ ਚੜ੍ਹ ਰਹੇ ਹਾਂ ਚੜ੍ਹਾਈ,
ਸੱਤ ਕਿਲੋਮੀਟਰ ਦੀ, ਅੱਠ ਦੀ।
ਨੌ ਕਿਲੋਮੀਟਰ ਲਿਖਿਆ ਭਾਈ ਪਿੱਛੇ। ਆ ਪੂਰਾ ਪਹਾੜ ਚੜ੍ਹਨਾ ਹੈ, ਇਹ ਪਹਾੜ ਦੇ ਪਿੱਛੇ ਇੱਕ ਪਹਾੜ ਹੋਰ ਆ, ਉਹ ਚੜ੍ਹਨਾ ਆ।
ਆਪਾਂ ਤਾਂ ਆ ਗਏ ਇੱਧਰ।
ਨੌ ਕਿਲੋਮੀਟਰ ਚੜ੍ਹਾਈ ਆ ਪੂਰੀ। ਇਧਰ ਗਗਨਦੀਪ ਬਾਈ ਵੀ ਆਪਣੀ ਯੂਨੀਫਾਰਮ 'ਚ ਆ ਗਿਆ ਆ,
ਹਾਂ, ਇਹ ਚੜਾਈ ਆਪਾਂ ਤਾਂ ਆ ਗਏ।
ਸਹੀ ਆ। ਉਹ ਥੱਲੇ ਜਿਹੜਾ ਤੁਹਾਨੂੰ ਪੁਲ ਦੀਦਾ ਨਾ, ਗਣੇਸ਼ ਪ੍ਰਯਾਗ ਮੰਦਿਰ ਆ ਉਹ, ਉੱਥੋਂ ਆਪਾਂ ਚੜ੍ਹਾਈ ਚੜ੍ਹਦੇ ਆ ਰਹੇ ਆ ਇੱਦਾਂ ਘੁੰਮ ਕੇ। ਉਹ ਦੇ ਇਹ ਇੱਦਾਂ, ਯਾਨੀ ਕਿ ਹਾਲੇ ਆਪਾਂ ਪੰਜ ਕਿਲੋਮੀਟਰ ਚੜ੍ਹੇ ਆ ਤੇ ਚਾਰ ਕਿਲੋਮੀਟਰ ਹਾਲੇ ਹੋਰ ਪਈ ਆ ਚੜ੍ਹਾਈ। ਪੂਰਾ ਨਿਚੋੜ ਕੇ ਰੱਖਤਾ ਰੁੜਕੀ ਵਾਲਾ ਚੜ੍ਹਾਈ ਨੇ। ਜੋਸ਼ੀ ਮੱਠ ਉਚਾਈ ਤੇ ਆ, ਚਾਹੇ ਆਪਾਂ ਉਧਰੋਂ ਆਈਏ ਤੇ ਹੇਮਕੁੰਟ ਸਾਹਿਬ ਵੱਲ ਨੂੰ ਜਦੋਂ ਆਪਾਂ ਆਉਂਦੇ ਆ ਉਦੋਂ ਚੜ੍ਹਾਈ ਪੈਂਦੀ ਤੇਰਾਂ ਕਿਲੋਮੀਟਰ ਪੂਰੀ ਤਿੱਖੀ, ਤੇ ਜਦੋਂ ਆਪਾਂ ਹੇਮਕੁੰਟ ਸਾਹਿਬ ਤੋਂ ਦਰਸ਼ਨ ਕਰਕੇ ਵਾਪਸ ਮੁੜਦੇ ਆ ਪੰਜਾਬ ਵੱਲ ਨੂੰ ਤੇ ਉਦੋਂ ਪੈਂਦੀ ਆ ਦਸ ਕਿਲੋਮੀਟਰ ਚੜ੍ਹਾਈ ਤਿੱਖੀ। ਪੂਰਾ ਨਿਚੋੜਦੀ ਆ ਬੰਦੇ ਨੂੰ। ਤੇ ਆਨੰਦ ਮਾਣੋ ਪਹਾੜਾਂ ਦਾ। ਬੱਦਲ ਦੇਖੋ ਕਿੰਨੇ ਸਾਫ਼ ਆ ਇੱਧਰ, ਹੈ ਕਿ ਨਹੀਂ ਜੰਨਤ? ਦੇਖੋ ਤਾਂ ਬੱਦਲ, ਜੰਨਤ ਹੈ ਜੰਨਤ। ਕੁਦਰਤ ਸਹੀ ਰਹੀ ਪਹਾੜਾਂ 'ਚ ਗਈ ਹੁਣ ਤਾਂ। ਲਓ ਜੀ, ਦੋ ਕਿਲੋਮੀਟਰ ਰਹਿ ਗਿਆ ਜੋਸ਼ੀ ਮੱਠ। ਗੱਲ ਉਹੀ ਵੀ ਪੰਜਾਬੀ ਜੁਗਾੜੀ ਹੁੰਦੇ ਆ। ਤੇ ਗਗਨਦੀਪ ਬਾਈ ਦੇ ਘੋੜੇ ਦੀ ਤਾਰ ਟੁੱਟ ਗਈ ਉਹ ਆ ਆਪਣੇ। ਭਾਈ ਕਿੱਥੇ ਟੁੱਟੀ ਦੀ ਇਹ?
ਜਦ ਆਪਾਂ ਚੜ੍ਹ ਕੇ ਜਾ ਰਹੇ ਸੀ ਉੱਪਰ ਨੂੰ,
ਚਾ ਚੜ੍ਹ ਕੇ ਜਾਂਦੇ ਸੀ ਉੱਪਰ ਨੂੰ ਅਸੀਂ ਹੇਮਕੁੰਟ ਸਾਹਿਬ ਨੂੰ ਸਾਈਕਲ ਲੈ ਕੇ ਗਏ, ਤੇ ਬਾਈ ਉਹ ਸਾਰੀ ਉਤਰਾਈ ਵੀ ਹੇਮਕੁੰਟ ਸਾਹਿਬ ਤੋਂ ਲੈ ਕੇ ਗੋਬਿੰਦ ਘਾਟ ਤੱਕ ਇੱਦਾਂ ਹੀ ਤਾਰ ਕੇ ਲੈ ਕੇ ਆਇਆ ਬਾਹਾਂ ਦੇ ਜ਼ੋਰ ਨਾਲ।
ਇੱਕ ਜਗ੍ਹਾ ਬ੍ਰੇਕ ਮਾਰੇ ਜ਼ੋਰ ਨਾਲ, ਉੱਥੇ ਟੁੱਟ ਗਈ।
ਤੇ ਇੱਥੇ ਤੱਕ ਵੀ ਦੇਖ ਲਓ ਬਾਈ ਇੱਦਾਂ ਲੈ ਆਇਆ ਸਾਈਕਲ। ਧੰਦਾ ਭਰਾਵੋ, ਆਪਾਂ ਤਾਂ ਢੇਰੀ ਢਾ ਦੇਣੀ, ਆਪਾਂ ਤਾਂ ਫੋਨ ਤੇ ਸਿਰ ਖਾਣ ਲੱਗ ਪੈਣਾ ਸੀ ਸਾਰੇ ਸਾਈਕਲਿਸਟਾਂ ਦਾ, ਬਾਈ ਕਿੱਥੋਂ ਹੱਲ ਹੋਣਾ, ਕਿੱਦਾਂ ਹੋਣਾ, ਕਰਕੇ ਦੋ। ਤੇ ਜੁਗਾੜੀ ਇਸ ਕਰਕੇ ਦੱਸ ਕਹਿੰਦਾ ਆ, ਇੱਧਰ ਸਾਈਕਲ ਦੀ ਕੋਈ ਦੁਕਾਨ ਦਕੂਨ ਹੈ ਨਹੀਂ ਗੀ। ਰਿਸ਼ੀਕੇਸ਼ ਇੱਕ ਸ਼ੋਅ ਹੁੰਦੀ ਸੀਗੀ, ਉਹ ਬਾਟ ਬਹੁਤ ਆ। ਤੇ ਬਾਈ ਨੇ ਇੱਥੋਂ ਮੋਟਰਸਾਈਕਲਾਂ ਵਾਲੀ ਆਹ ਦੁਕਾਨ ਤੋਂ ਤਾਰ ਲੈ ਲਈ ਆ। ਬਾਈ ਇੱਕ ਕਿਹੜੀ ਆ ਤੇਰੇ, ਕਲੱਚ ਵਾਲੀ ਆ ਕਿ ਸਕੂਟਰ ਦੀ ਆ?
ਸਕੂਟਰ ਦੀ ਆ, ਕਲੱਚ ਵਾਲੀ ਤਾਰ ਆ ਸਕੂਟਰ ਦੀ, ਉਹੀ ਕਲੱਚ ਗੇਅਰ।
ਸਕੂਟਰ ਦੀ ਕਲੱਚ ਵਾਲੀ ਤਾਰ ਲੈ ਲਈ ਆ ਤੇ ਉਹੀ ਫਿੱਟ ਕਰ ਦੇਣੀ ਆ। ਇਹਨੂੰ ਕਹਿੰਦੇ ਆ ਪੰਜਾਬੀਆਂ ਦਾ ਦਿਮਾਗ।
ਹੇਮਕੁੰਟ ਸਾਹਿਬ ਤੋਂ ਦਰਸ਼ਨ ਕਰਕੇ ਵਾਪਸ ਆਉਂਦੇ ਹੋਏ ਜਿਹੜੀ ਆਪਾਂ ਚੜ੍ਹਾਈ ਤੁਹਾਨੂੰ ਪਿੱਛੇ ਦਿਖਾ ਲਈ, ਉਹ ਆਪਾਂ ਚੜ੍ਹ ਆਏ ਆ ਤੇ ਦਸ ਕੁ ਕਿਲੋਮੀਟਰ ਦਾ ਗੇਟ ਸੀਗਾ ਉਹ, ਜੋਸ਼ੀ ਮੱਠ ਆਪਾਂ ਲੰਘੇ ਆਏ ਆ।
ਦੇਖੋ ਜੀ ਬਾਈ, ਰੋਈ ਜੋਸ਼ੀ ਮੱਠ। ਪਰ ਹੁਣ ਬਾਈ ਉਤਰਨਾ ਨਜ਼ਾਰੇ ਨਾਲ ਤੱਕ ਜਾਣਾ ਆ।
ਤੇ ਆ ਜਾਓ, ਹੁਣ ਜਿਹੜੀ ਆਪਾਂ ਉਤਰਨੀ ਆ ਉਹ ਦਿਖਾਲਦੇ ਆ ਦੁਬਾਰਾ।
ਹੁਣ ਬਣੂਗਾ ਬਾਬਾ ਸੀਂਕ ਲਮ ਲਮ, ਪਰ ਥੋੜਾ ਜਿਹਾ
ਮੈਂ ਕਿਹਾ ਤੁਸੀਂ ਤਾਂ ਪੁਰਾਣੀ ਵੀਡੀਓ ਦੇਖ ਤਾਂ ਚੁੱਕੇ ਆ, ਪਰ ਤੁਹਾਨੂੰ ਇੱਕ ਵਾਰੀ ਆਨੰਦ ਫੇਰ ਦਵਾ ਦਈਏ। ਜਦ ਆਪਾਂ ਨੂੰ ਦੁਬਾਰਾ ਦੇਖ ਕੇ ਇੰਨਾ ਮਜ਼ਾ ਆ ਰਿਹਾ, ਆਨੰਦ ਆ ਰਿਹਾ, ਤੁਹਾਨੂੰ ਕਿਉਂ ਨਹੀਂ ਆਊਗਾ?
ਬਾਗ ਸੀਂਕ ਡਮ
ਆ ਸਾਰੀ ਕੈਂਚੀਆਂ ਆਪਾਂ ਹੁਣ ਉਤਰਨੀਆਂ ਆ, ਬ੍ਰੇਕਾਂ ਤੇ ਜਾਣਾ ਆ ਉੱਥੇ ਤੱਕ। ਉਹ ਦੇਖ ਲਓ, ਚੜ੍ਹੇ ਸੀਗੇ ਪੈਡਲਾਂ ਤੇ, ਤੇ ਹੁਣ ਹੋ ਜਾਣਾ ਆਪਾਂ ਬ੍ਰੇਕਾਂ ਤੇ। ਇਹ ਸਾਰੀਆਂ ਕੈਂਚੀਆਂ ਉਤਰਨੀਆਂ ਤੇ ਆਨੰਦ ਮਾਣੋ ਕੁਦਰਤ ਦਾ। ਦੇਖੋ ਬੱਦਲ, ਪਹਾੜ, ਗਰੀਨਰੀ, ਕੈਂਚੀਆਂ, ਪਿੰਡ ਬੜਵਾਲੀ ਤੋਂ ਗਗਨਦੀਪ ਬਾਈ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ।
ਪੰਥ ਮਹਾਰਾਜ।
ਕੈਂਚੀਆਂ ਉੱਤਰ ਕੇ ਉਦੋਂ ਬਾਅਦ ਵਿੱਚ ਆਹ ਚੜ੍ਹਾਈ ਸ਼ੁਰੂ ਹੋ ਜਾਂਦੀ ਆ ਹੇਲੰਗ ਦੀ। ਹੇਲੰਗ ਪੁਲਿਸ ਚੌਂਕੀ, ਜ਼ਿਲ੍ਹਾ ਚਮੋਲੀ। ਇਹ ਵੀ ਚੜ੍ਹਾਈ ਹੈਗੀ ਆ ਤਿੰਨ ਸਾਢੇ ਤਿੰਨ ਕਿਲੋਮੀਟਰ ਦੀ। ਯਾਨੀ ਹੁਣ ਆਪਾਂ ਇਹ ਚੜ੍ਹਾਈ ਚੜ੍ਹ ਰਹੇ ਹਾਂ ਤੇ ਫੇਰ ਡਾਊਨ ਆ ਜਾਣਾ ਹੈ। ਉੱਚੇ ਲੰਬੇ ਪਹਾੜ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆ ਜਿਹੜਾ ਹੇਲੰਗ ਵਾਲਾ ਤਿੰਨ ਚਾਰ ਕਿਲੋਮੀਟਰ ਦਾ ਏਰੀਆ ਹੈ ਨਾ, ਇੱਧਰ ਨੂੰ ਲੈਂਡ ਸਲਾਈਡਿੰਗ ਬਹੁਤ ਹੁੰਦੀ ਆ। ਇਹ ਕਈ ਜਗ੍ਹਾ ਇੱਦਾਂ ਪੱਥਰ ਡਿੱਗੇ ਹੋਆ, ਪੱਥਰ ਉੱਪਰ ਆ ਵੀ ਦੇਖ ਲਓ, ਜਾਲ ਪਾਇਆ ਆ ਮੂਹਰੇ ਵੱਡੇ ਪੱਥਰ ਹਾਂ ਪਹਾੜ ਨੂੰ ਵੀ, ਤੇ ਇਹ ਇਸੇ ਕਰਕੇ ਪੱਥਰ ਪੁੱਥਰ ਨਾ ਡਿੱਗੇ। ਇੱਧਰ ਨੂੰ ਪੱਥਰ ਬਹੁਤ ਡਿੱਗਦੇ ਆ। ਹਾਂ ਤੇ ਆ ਜਾਲ ਪਾਇਆ, ਇਹ ਥੋੜ੍ਹੀ ਜਿਹਾ ਯਾਨੀ ਕਿ ਡੇਂਜਰਸ ਜ਼ੋਨ ਵਿੱਚ ਆ ਜਾਂਦਾ ਇਹ ਏਰੀਆ। ਲਓ ਜੀ, ਗੁਲਾਬ ਕੋਟੀ ਲੰਘ ਕੇ ਥੋੜ੍ਹੇ ਸਾਹ ਲੈਣ ਨੂੰ ਰੁਕੇ ਸੀ ਤੇ ਮੈਂ ਕਿਹਾ ਤੁਹਾਨੂੰ ਦਿਖਾ ਲਈਏ ਫਿਰ ਹਰਿਆਲੀ। ਉਹ ਬਣੇ ਹੋਏ ਪੌੜੀਦਾਰ ਖੇਤ ਤੇ ਵਿੱਚ ਬੀਜੀ ਆ ਉਹਨਾਂ ਨੇ ਫਸਲ, ਇਹ ਨਹੀਂ ਪਤਾ ਹੁਣ ਕਿਹੜੀ। ਵਾਹ,
ਸਭ ਕੇ ਧਰਨਾ ਉਰੇ ਬਿਜਲੀ ਮਹਿਕਮਾ।
ਸਹੀ ਗੱਲ ਹੈ, ਬਿਜਲੀ ਮਹਿਕਮੇ ਦੀ ਸਿਫਤ ਕਰਨੀ ਬਣਦੀ ਆ। ਪਤਾ ਨਹੀਂ ਪਤੰਦਰਾਂ ਨੇ ਕਿੱਦਾਂ ਵੀ ਖੰਭੇ ਖੁੰਭੇ ਫਿੱਟ ਕੀਤੇ ਆ।
ਸਾਡੇ ਤਾਂ ਫਿਊਜ਼ ਨਹੀਂ ਲਾ ਸਕਦੇ, ਸਾਡੇ ਵਾਲੇ ਤਾਂ ਬਾਈ ਫਿਊਜ਼ ਨਹੀਂ ਲਾ ਸਕਦੇ।
ਦੇਖੋ, ਫਿਊਜ਼ ਕੀ ਆਪਣੇ ਵਾਲੇ ਚੜੇ ਨਹੀਂ ਹੋਣਾ।
ਦੇਖਦੇ ਆ, ਉਹ ਖੰਭੇ ਪਰ ਭੇਜਤਾ ਵੀ ਉੱਥੇ ਫਿਊਜ਼ ਉੜਿਆ ਵਾ, ਦਾਰੂ ਦਾ ਟਰੱਕ ਲੱਗ ਜੂਗਾ।
ਪੂਰਾ ਪੂਰਾ।
ਤਾਂ ਜਾਣਗੇ ਉੱਥੇ ਤੱਕ।
ਫਿਰ ਉਤਰਨ ਲੱਗਿਆ ਨੇ ਨਹੀਂ ਵੱਖਰੀ ਗਲਾਸੀ ਮੰਗਣੀ, ਉਤਰਨ ਲੱਗਿਆ ਨੇ ਵੱਖਰੀ ਦਾਰੂ ਮੰਗਣੀ।
ਪੰਜ ਕਿਲੋ ਸਮਾਨ ਖਾ ਜਾਣਾ।
ਉਹ ਸਾਹਮਣੇ ਵੀ ਪੌੜੀਦਾਰੇ ਬਣੇ ਆ, ਨੰਗੀ ਅੱਖ ਨਾਲ ਇਨਸਾਨੀ ਨਾਲ ਤਾਂ ਬਹੁਤ ਵਧੀਆ ਦੀਦਾ, ਕੈਮਰੇ 'ਚ ਪਤਾ ਨਹੀਂ ਹੁਣ। ਯਾਨੀ ਕਿ ਆਨੰਦ ਆ ਪੂਰਾ ਜੀ ਨਾ। ਆਹ ਵਗਦੀ ਅਲਕਨੰਦਾ। ਉਧਰੋਂ ਆਪਾਂ ਉਤਰੇ ਆ ਚੜਾਈ, ਉਹ ਜਿਹੜੀ ਤੁਹਾਨੂੰ ਸੜਕ ਦੀਦੀ ਆ ਉਹ ਵਾਲੀ। ਤੇ ਆਪਾਂ ਇਸ ਟਾਈਮ ਖੜੇ ਆ ਪਤਾਲ ਗੰਗਾ। ਇਹ ਆ ਪਤਾਲ ਗੰਗਾ ਦਾ ਝਾਕਾ। ਤੇ ਇੱਧਰ ਗਗਨਦੀਪ ਬਾਈ ਐਨਰਜੀ ਡਾਊਨਲੋਡ ਕਰਦਾ ਸਟਿੰਗ, ਡਰ ਕੇ ਆਗੇ ਜੀਤ ਹੈ।
ਹਾਂ, ਸਟਿੰਗ ਪੀਓ ਪਹਿਲਾਂ, ਖੁਰਾਕ ਲਓ, ਖੁਰਾਕ ਦੇ ਬਾਅਦ ਸਟਿੰਗ ਪੀਓ।
ਹਾਂ, ਖੁਰਾਕ ਜ਼ਰੂਰੀ ਆ ਸਿਹਤ ਲਈ ਮਹਾਰਾਜ, ਜੇ ਖੁਰਾਕ ਨਹੀਂ ਖਾਓਗੇ ਸਿਹਤ ਕਿੱਦਾਂ ਕਾਇਮ ਰਹੂਗੀ।
ਜ਼ਰੂਰੀ ਆ ਬਾਈ।
ਤੇ ਇੱਥੇ ਰੁਕੇ ਸੀਗੇ ਸਟਿੰਗ ਪੀਣ। ਤੇ ਇੱਧਰ ਬਾਈ ਵਾਲਾ ਘੋੜਾ ਤੇ ਇੱਧਰ ਆਪਣਾ ਤੂਫਾਨ ਆ। ਤੇ ਹੁਣ ਇਹ ਪਤਾਲ ਗੰਗਾ ਤੋਂ ਚੜ੍ਹਾਈ ਪੈਣੀ ਆ। ਚੜ੍ਹਾਈ ਯਾਨੀ ਕਿ ਜਿੱਥੇ ਆਪਾਂ ਪਹੁੰਚਣਾ ਅੱਜ ਰਾਤ ਰੁਕਣਾ ਆ, ਉੱਥੇ ਤੱਕ ਚੜ੍ਹਾਈ ਆ। ਤੇ ਰਾਹ 'ਚ ਇੱਕ ਜਾਣਕਾਰੀ ਹੋ ਰਿਹਾ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਬਹੁਤ ਜ਼ਰੂਰੀ ਆ ਜਾਣਕਾਰੀ।
ਚੜਾਈ ਵੀ ਸਾਲੀ ਚੜ੍ਹਦੀ ਐ। ਚੰਗੀ ਗੱਲ ਦਿਖਾ ਦੇ ਬਾਈ, ਆ ਦੇਖ, ਆ ਜਾਂਦਾ ਕੱਟ ਮੁੜ ਕੇ ਆਹ ਆ ਉੱਪਰ ਸਿਰ ਤੇ ਦੇ।
ਆਹੋ ਇੱਧਰ ਜਾਣਾ ਆ ਜੀ ਆਪਾਂ।
ਆਹ ਚੜਾਈ ਆ ਥਾਂ ਤੇ ਚੜਾਈ।
ਆਹ ਸੜਕ ਤੋਂ ਹੋ ਗਿਆ ਪਹਾੜ ਚੜ੍ਹ ਕੇ ਤੇ ਮਗਰ ਇੱਕ ਹੋਰ ਪਹਾੜ ਆ, ਇੱਦਾਂ ਘੁੰਮਾਂਗੇ। ਵਿੱਚ ਉਂਗਲੀ ਆਈ ਜਾਂਦੀ ਆ ਰੁੜਕੇ ਵਾਲਿਆ। ਚੱਲ ਕੋਈ ਨਹੀਂ, ਕਿਤੇ ਨਹੀਂ, ਪਾ ਦਿਆਂਗੇ ਇੱਦਾਂ ਹੀ ਵੀਡੀਓ। ਤਵਾਨਾ ਲਵ you ਓਏ। ਹਾਂਜੀ ਜੀ, ਆਹ ਜਿਹੜੀ ਤੁਸੀਂ ਨਾ ਗੁਫਾ ਜੀ ਦੇਖ ਰਹੇ ਆ, ਸੁਰੰਗ ਜਿਹੀ, ਜ਼ੂਮ ਕਰਕੇ ਦਿਖਾ ਲੈਂਦਾ ਤੁਹਾਨੂੰ। ਆਹ ਵਾਲੀ ਪੂਰੇ ਸਫ਼ਰ ਦੇ ਵਿੱਚ ਪੰਜਾਬ ਤੋਂ ਲੈ ਕੇ ਹੇਮਕੁੰਟ ਸਾਹਿਬ ਤੱਕ ਇੱਕ ਇਹੀ ਗੁਫਾ ਆਉਂਦੀ ਹੈ, ਇਹੀ ਸੁਰੰਗ ਆਉਂਦੀ ਆ। ਇਹਨੂੰ ਬਣਾਉਣ ਦਾ ਕਾਰਨ ਇਹ ਆ ਬਈ ਦੋ ਹਜ਼ਾਰ ਚਾਰ ਤੋਂ ਲਗਾਤਾਰ ਆ ਪਹਾੜ ਡਿੱਗ ਰਿਹਾ ਆ ਹਾਲ ਦੋ ਹਜ਼ਾਰ ਚਾਰ ਤੋਂ, ਤੇ ਚੌਵੀ 'ਚ ਚੱਲਦਾ ਆ ਦੋ ਹਜ਼ਾਰ ਚੌਵੀ। ਆਪ ਹਿਸਾਬ ਲਾ ਲਓ ਕਿੰਨੇ ਸਾਲ ਹੋ ਗਏ, ਹਰੇਕ ਸਾਲ ਇਹ ਪਹਾੜ ਡਿੱਗਦਾ ਜੀ। ਤੇ ਇੱਧਰ ਖਿੱਚਾਂ ਖੁੱਚਾਂ ਪੂਰੀਆਂ ਪਾਈਆਂ ਆ, ਪਿੱਛੇ ਜਾਲ ਵੀ ਪਾਏ ਹੋ ਸੀਗੇ, ਆਪਾਂ ਉੱਥੋਂ ਲੰਘੇ ਆਏ ਵੀ ਕਿਤੇ ਕੋਈ ਬੱਟਾ ਬੁੱਟਾ ਨਾ ਆ ਕੇ ਸਿਰ 'ਚ ਵੱਜੇ। ਦੋ ਹਜ਼ਾਰ ਚਾਰ ਤੋਂ ਲਗਾਤਾਰ ਇਹ ਪਹਾੜ ਜਾਣੀ ਡਿੱਗ ਰਿਹਾ ਹੈ। ਇਹ ਗੁਫਾ ਯਾਨੀ ਕਿ ਹੇਮਕੁੰਟ ਸਾਹਿਬ ਵੱਲੋਂ ਆਉਂਦਿਆਂ ਨੂੰ ਲੰਗ ਸੀ ਲੰਘ ਕੇ ਆਉਂਦੀ ਆ, ਤੇ ਜਦੋਂ ਆਪਾਂ ਆਹ ਆਪਣੇ ਸ਼੍ਰੀਨਗਰ, ਦੇਹਰਾਦੂਨ, ਰਿਸ਼ੀਕੇਸ਼ ਪੰਜਾਬ ਵੱਲੋਂ ਆਉਂਦੇ ਆ ਤਾਂ ਪਾਖੀ ਲੰਘ ਕੇ ਆਉਂਦੀ ਆ।
ਅੱਜ ਆਪਣੀ ਰਾਤ ਦੀ ਸਟੇ ਬਸ ਕੁਛ ਦੂਰੀ ਤੇ ਰਹਿ ਗਿਆ ਗੁਰਦੁਆਰਾ ਗੁਰੂ ਘਰ ਜਿਹੜਾ ਪਾਖੀ ਦੇ ਵਿੱਚ ਪੈਂਦਾ ਆ, ਜਿੱਥੇ ਆਪਾਂ ਜਾਂਦੇ ਸਮੇਂ ਰੁਕੇ ਸੀਗੇ, ਚਾਹ ਪਾਣੀ ਪੀਤਾ ਸੀਗਾ। ਆ ਗਏ ਜੀ ਗੁਫਾ ਤੋਂ ਬਾਹਰ। ਦੇਖੋ ਤਾਂ ਜੀ ਲੈਂਡ ਸਲਾਈਡਿੰਗ ਹੋਈ ਉਹ, ਪੱਥਰ ਡਿੱਗੇ ਉਹ। ਪਰ ਇੱਦਾਂ ਗਾ ਵੀ ਇੱਧਰ ਪ੍ਰਸ਼ਾਸਨ ਜਿਹੜਾ ਆਪਣੇ ਜਾਂ ਬੀ ਆਰ ਓ ਵਾਲੇ ਆ, ਸਰਕਾਰੀ ਮਹਿਕਮਾ ਰਲ ਮਿਲ ਕੇ ਸਾਰਾ ਹੀ ਪੱਧਰ ਜਲਦੀ ਕਰਾ ਦਿੰਦਾ ਆ, ਰੋਡ ਸਾਫ਼ ਹੋ ਜਾਂਦਾ ਜਲਦੀ। ਲਓ ਜੀ, ਮੌਸਮ ਦਾ ਮਾਣੋ ਆਨੰਦ, ਬੱਦਲਵਾਈ ਹੋ ਗਈ ਪੂਰੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਟਾਈਮ ਨਾਲ ਹੀ ਟਿਕਾਣੇ ਲੱਗ ਗਏ ਆ ਤੇ ਪਹੁੰਚ ਗਏ ਆਪਾਂ ਪਿੰਡ ਪਾਖੀ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਮਾਰਗ। ਇਹ ਪਾਖੀ ਪਿੰਡ ਦੇ ਵਿੱਚ ਹੈ ਜੀ, ਟਰਸਟ ਹੇਮਕੁੰਟ ਸਾਹਿਬ ਦੇ ਅੰਡਰ ਆ ਤੇ ਕਾਰ ਸੇਵਾ ਗੁਰਦੁਆਰਾ ਸ਼੍ਰੀ ਗੋਬਿੰਦ ਮਾਰਗ। ਤੇ ਘੋੜੇ ਆਪਾਂ ਆਪਣੇ ਉੱਪਰ ਚਾੜ੍ਹਦੇ ਆ। ਬਾਬਾ ਜੀ ਕੀ ਹਾਲ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਖਾਲਸਾ ਜੀ ਇੱਥੇ ਜਾਂਦੇ ਹੋਏ ਵੀ ਇਹਨਾਂ ਕੋਲੇ ਰੁਕੇ ਸੀ, ਪ੍ਰਸ਼ਾਦਾ ਪਾਣੀ ਆਪਾਂ ਛਕ ਕੇ ਗਏ ਸੀਗੇ। ਤੇ ਹੁਣ ਅੱਜ ਦੀ ਰਾਤ ਵੀ ਇੱਥੇ ਆ। ਗਗਨਦੀਪ ਬਾਈ ਵਾਲਾ ਘੋੜਾ, ਇਹ ਘੋੜੇ ਨੂੰ ਤੇ ਇਸ ਨੂੰ ਸਲੂਟ ਹੀ ਆ। ਇਹਦੇ ਬਾਰੇ ਜਾਣਕਾਰੀ ਪਾਉਣੀ ਆ ਆਪਾਂ, ਚਾਹੇ ਕੱਲ੍ਹ ਦੀ ਵੀਡੀਓ 'ਚ ਪਾਈਏ ਤੇ ਚਾਹੇ ਦੋ ਤਿੰਨ ਦਿਨ ਅਟਕ ਕੇ ਪਾਈਏ। ਤੇ ਇੱਧਰ ਆਪਣਾ ਤੂਫਾਨ ਤੇ ਉੱਧਰ ਗਗਨਦੀਪ ਬਾਈ ਮੇਕਅਪ ਕਰਦਾ ਹੋਇਆ। ਆਹ ਦੇ ਬਾਈ ਕਹਿੰਦਾ ਮੇਕਅਪ ਕਰਨਾ, ਕਹਿੰਦਾ ਅੱਜ, ਕਹਿੰਦਾ ਮੂੰਹ ਬਹੁਤ ਹੋਰ ਤਰ੍ਹਾਂ ਹੋਇਆ ਆ। ਬਾਈ ਲੈਕਮੀ ਵਾਲਿਆਂ ਦੇ ਲੈ ਜਾਈਏ ਤੈਨੂੰ। ਗੁਰਦੁਆਰਾ ਸਾਹਿਬ ਦਾ ਜਿਹੜਾ ਸੇਵਾਦਾਰ ਆ ਆਪਣੇ ਰੋਟੀ ਪਾਣੀ ਬਣਾਉਣ ਵਾਲਾ, ਉਹ ਮਾੜੇ ਗਿਆ ਆ ਕਿਤੇ ਸਵੇਰ ਦਾ ਹੀ। ਤੇ ਬਾਬਾ ਕਹਿੰਦਾ ਚਾਹ ਤਾਂ ਮੈਂ ਵੀ ਨਹੀਂ ਪੀਤੀ ਸਵੇਰ ਦੀ। ਆਪਾਂ ਕਿਹਾ ਆਪੇ ਬਣਾ ਲੈਂਦੇ। ਬਾਬਾ ਕਹਿੰਦਾ ਚਾਬੀਆਂ ਉਹਦੇ ਕੋਲ ਆ। ਤੇ ਬਾਈ ਕਹਿੰਦਾ ਫੇ ਭੁੱਖ ਲੱਗੀ ਆ ਯਾਰ, ਆ ਨਾਲੇ ਹੀ ਦੁਕਾਨਾਂ ਆ ਗੁਰੂ ਘਰ ਦੇ। ਤੇ ਮੈਂ ਕਿਹਾ ਚੱਲ ਬਾਈ ਮੈਂ ਲਿਆਉਣਾ ਖਾਣ ਨੂੰ, ਇੱਥੋਂ ਲੈਂਦੇ ਆ ਉਹ ਪੀਣ ਨੂੰ ਤੇ ਨਾਲ ਬਿਸਕੁਟ ਵਗੈਰਾ ਜਾਂ ਭੁਜੀਆ ਭਾਜੀਆ ਜਿਹਾ ਲੈ ਲੈਂਦੇ ਆ। ਮੈਂ ਕਿਹਾ ਸਪਰਾਈਟ ਲੈ ਲੈਂਦੇ ਆ। ਬਾਈ ਪਾਰਲੇ ਜੀ ਖਾਂਦਾ ਹੁੰਦਾ ਤੇ ਪਾਰਲੇ ਜੀ ਲੈ ਲਏ ਆ, ਤੇ ਆਪਾਂ ਆਪਣੇ ਲੈ ਲੈਂਦੇ ਆ ਕੋਈ ਭੁਜੀਆ ਭਾਜੀਆ ਜਿਹਾ।
ਬਸ ਅੱਜ ਸਟੇ ਵੀ ਕਰੀ ਵੀ।
ਇੱਥੇ ਇੱਥੇ ਆਪਾਂ ਰੁਕੇ ਆ ਇਸ ਏਰੀਏ ਦੇ ਵਿੱਚ ਮੱਛਰ ਬਹੁਤ ਆ। ਮੱਛਰ ਵੀ ਯਾਨੀ ਕਿ ਐਦਾਂ ਦਾ ਆ ਜਿੱਦਾਂ ਡੂਮਣੇ ਦੀਆਂ ਮੱਖੀਆਂ ਹੁੰਦੀਆਂ।
ਲੰਗਰ ਦਾ ਬਾਬਾ ਜੀ ਲੰਗਰ ਚੱਲਦੀ ਆ। ਫਿਰ ਕਹਿੰਦਾ ਪਕਾਉਂਦੇ ਪਕਾਉਂਦੇ ਆ।
ਥੋੜ੍ਹਾ ਯਾਰ ਪਏ ਆ ਤੇ ਲੜਦਾ ਹੀ ਬਹੁਤ ਸੀਗਾ।
ਕਰਦਾ ਸੀ
ਉੱਤੇ ਚੱਦਰ ਜਿਹੀ ਵੀ ਲਈ, ਫੇਰ ਵੀ ਨਹੀਂ ਲੜਨੋਂ ਹਟਦਾ ਸੀ। ਮੈਂ ਕਿਹਾ ਯਾਰ ਭਾਜੀ ਉੱਠ ਤੂੰ, ਆਨੰਦ ਮਾਣੀਏ ਕੁਦਰਤ ਦਾ। ਆਹ ਦੇਖੋ ਜੀ, ਹੈ ਕਿ ਨਹੀਂ ਆਨੰਦ?
ਮਿਲਦੀ ਨਹੀਂ ਉਰੇ ਨਾ।
ਨਾਲੇ ਮੱਛਰ ਤੋਂ ਬਚਾਂਗੇ ਤੇ ਨਾਲੇ ਕੁਦਰਤ ਦਾ ਆਨੰਦ ਮਾਣਾਂਗੇ।
ਕਰਿਆ ਦਾ ਹੁਣ।
ਗੁਰੂ ਘਰ ਦੇ ਬਿਲਕੁਲ ਫਰੰਟ ਤੇ ਆ ਇਹ।
ਹੋਰ ਵਧੀਆ।
ਦੇਖੋ ਜੀ,
ਜਿੰਮ ਚ ਜ਼ੋਰ ਮਾਰਨ ਆਇਆ, ਮੈਂ ਕਿਹਾ ਦਿਖਾਵਾਂ ਤੈਨੂੰ ਫਿਰ ਏਰੀਆ।
ਆਏ ਹਾਏ ਹਾਏ ਹਾਏ, ਹੈ ਕਿ ਨਹੀਂ ਜੰਨਤ?
ਮੈਂ ਕਿਹਾ ਤੈਨੂੰ ਏਰੀਆ
ਉਹ ਬਾਹਲਾ ਹੀ ਸ਼ੌਕੀਨ ਲੱਗਦਾ ਉੱਧਰ ਨੂੰ। ਆ ਦੇਖੋ ਬੱਦਲ ਦੌੜੇ ਫਿਰਦੇ ਆ ਉਹਦੇ,
ਭਗਵਾਨ ਨੂੰ ਕਹਿੰਦੇ ਆ।
ਦੇਖੋ।
ਦੇਖ ਲਾ, ਉਹ ਮਕਾਨ ਕਿੰਨੇ ਕਿੰਨੇ ਪਏ।
ਇਹ ਕੈਮਰੇ ਦੀ ਤੇ ਨਹੀਂ, ਇਨਸਾਨੀ ਅੱਖ ਨਾਲ ਤਾਂ ਐਨ ਹਵਾ ਦੇ ਵਿੱਚ ਦੌੜੇ ਫਿਰਦੀ ਹੁੰਦੀ, ਕੋਈ ਰੂੰ ਜਿਹਾ ਉੜਿਆ ਫਿਰਦਾ ਹੁੰਦਾ, ਇੱਦਾਂ ਲੱਗਦਾ ਦੇਖਣ ਨੂੰ।
ਆਇਓ ਨੀ ਪਤਾ ਵੀ ਸੜਕਾਂ ਕਿੱਧਰ ਤੇ ਜਾਂਦੀਆਂ ਉਰੇ।
ਤੇ ਆਹ ਘਰ ਦਿਖਾ ਲਦੇ ਤੁਹਾਨੂੰ ਬਈ ਬਈ ਉਹਦਾ ਇਹ ਨਹੀਂ ਪਤਾ ਲੱਗਦਾ ਯਾਰ ਵੀ ਉਹ ਰਾਹ ਕਿੱਧਰ ਦੀ ਹੋਊਗਾ। ਇੱਥੇ ਪੁੱਛਿਆ ਬਾਬੇ ਨੂੰ ਵੀ, ਪਤਾ ਬਾਬੇ ਨੂੰ ਵੀ ਨਹੀਂ।
ਸਾਰਿਆਂ ਨੂੰ ਕਿਹਾ। ਹੋਰ ਵਧੀਆ।
ਉਹ ਜ਼ੂਮ ਕਰਕੇ ਵੀ ਇੰਨਾ ਦੇਖ ਲਓ, ਇੰਨਾ ਕੁ ਦੀਦਾ ਆ।
ਜੱਸਾ ਗਏ ਤਾਂ ਕੱਲ ਫੋਨ ਆਇਆ ਤਾ।
ਉਹ ਪਹਾੜੀ ਦੇ ਘਰ ਬਣੇ ਹੋ ਬਈ।
ਆਹ ਗਾਹਾਂ ਵਾਲੇ ਮਹੀਨੇ ਆਏ ਜੇ ਮੋਟਰਸਾਈਕਲ ਲੈ ਕੇ ਫੇਰ ਹੁਣ ਵੀਹ ਪੱਚੀ ਕੁ ਦਿਨ ਤੱਕ। ਹਾਂ, ਮੈਂ ਕਿਹਾ ਨਾਲ ਚੱਲ ਤੈਨੂੰ ਦਰਸ਼ਨ ਕਰਾ ਦੇ ਕਰ ਕਰ ਆ ਜੀ ਫਿਰ ਤੂੰ ਕਿ ਨਹੀਂ।
ਬਈ ਧੰਨ ਆ ਇੱਥੇ ਲੋਕ, ਪਤਾ ਨਹੀਂ ਕਿੱਦਾਂ ਰਹਿੰਦੇ ਹੋਣਗੇ, ਕਿੱਦਾਂ ਸਰਵਾਈਵ ਕਰਦੇ ਹੋਣਗੇ। ਬਾਕੀ ਆਨੰਦ ਪੂਰਾ ਆ, ਇੱਦਾਂ ਕਹਿ ਦੇ ਮੇਰਾ ਜਦੋਂ ਗੱਲ ਨਾ ਕੋਈ ਆਉਂਦੀ ਹੋਵੇ।
ਹੋਰ ਹੋਰ ਮੋਟਰਸਾਈਕਲ ਆ ਜੀ ਮੈਂ ਕਿਹਾ।
ਇੱਧਰ ਦੇਖੋ ਤਾਂ ਦਰਖਤ ਚੀਲ ਦੇ ਮਾਰਦੇ ਚੀਕਾਂ।
ਹੋਰ ਵਧੀਆ।
ਇੱਧਰ ਗੁਰੂ ਘਰ ਦੇ ਉੱਪਰਲੇ ਪਾਸੇ ਆਹ ਉਹਦੇ ਪੌੜੀਦਾਰ ਬਣੇ ਹੋਏ ਖੇਤ।
ਨਾ ਨਾ ਨਾ, ਕੋਈ ਕਿਸੇ ਲੋੜ ਨਹੀਂ ਹੈਗੀ ਬਾਈ। ਨਾ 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 ਨਾ, ਓਕੇ ਯਾਰ, ਰਿਪੋਰਟ ਹੈਗਾ ਸਾਰਾ ਕੁਛ।